ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab U S A ਤੇ। ਅੱਜ ਅਸੀਂ ਪਹੁੰਚੇ ਹਾਂ ਜੀ ਬਾਬਾ ਖਵਾਜਾ ਖਿਜ਼ਰ ਜੀ ਨੀਲੋਂ ਵਾਲੀ ਸਰਕਾਰ ਦੇ ਦਰਬਾਰ ਤੇ ਹਾਜ਼ਰੀ ਲਵਾਈ। ਪਹਿਲਾਂ ਦੀ ਤਰ੍ਹਾਂ ਸਾਡੇ ਨਾਲ ਨੇ ਜੀ ਬਾਈ ਮਨਜੋਤ ਸਿੰਘ ਜੀ ਗਰੇਵਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਤੁਹਾਡਾ ਬਹੁਤ ਬਹੁਤ ਸਵਾਗਤ ਜੀ, ਇੱਥੇ ਆਉਣ ਤੇ ਧੰਨਵਾਦ ਤੁਹਾਡਾ।
ਬਾਈ ਜੀ ਨੇ ਪਿਛਲੇ ਦਿਨਾਂ 'ਚ ਵਿਸਾਖੀ ਵਾਲੇ ਦਿਨ ਇਸ ਦਰਬਾਰ ਦੇ ਉੱਤੇ ਬਹੁਤ ਵਧੀਆ, ਬਹੁਤ ਸ਼ਾਨਦਾਰ ਮੇਲਾ ਕਰਵਾਇਆ। ਦੇਸ਼ਾਂ ਵਿਦੇਸ਼ਾਂ ਤੋਂ ਆਪਣੀਆਂ ਸ਼ਰਧਾ ਲੈ ਕੇ ਸੰਗਤਾਂ ਵੀ ਪਹੁੰਚੀਆਂ ਤੇ ਸੰਗਤਾਂ ਦੇ ਮਨੋਰੰਜਨ ਲਈ ਤੇ ਦਰਬਾਰ ਤੇ ਹਾਜ਼ਰੀ ਭਰਨ ਲਈ ਬਹੁਤ ਸਾਰੇ ਨਾਮੀ ਗ੍ਰਾਮੀ ਜਿਹੜੇ ਕਲਾਕਾਰ ਸੀ, ਉਹਨਾਂ ਨੇ ਵੀ ਆਪਣੀਆਂ ਹਾਜ਼ਰੀਆਂ ਆਈਆਂ ਲਵਾਈਆਂ, ਕਵਾਲ ਵੀ ਪਹੁੰਚੇ ਹੋਏ ਸੀ। ਬਾਈ ਜੀ, ਜਿਹੜੀਆਂ ਸੰਗਤਾਂ ਨੇ ਜਾਂ ਜਿਹੜੇ ਵੀ ਕਲਾਕਾਰਾਂ ਨੇ ਇਸ ਦਰਬਾਰ 'ਚ ਹਾਜ਼ਰੀ ਭਰੀ, ਉਹਨਾਂ ਬਾਰੇ ਜੀ ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਪਹਿਲਾਂ ਵੀ ਦੱਸ ਚੁੱਕਿਆ ਸੰਗਤ ਨੂੰ, ਇਹ ਦਰਬਾਰ ਬੜਾ ਸੱਚਾ ਸੁੱਚਾ ਦਰਬਾਰ ਹੈ। ਜਿਹੜਾ ਵੀ ਇੱਥੇ ਸੱਚੀ ਸ਼ਰਧਾ ਦੇ ਨਾਲ ਸੱਚਾ ਪਿਆਰ ਪਾਉਂਦਾ ਆ ਕੇ ਮਾਲਕ ਦੇ ਨਾਲ, ਖਵਾਜਾ ਸਾਹਿਬ ਨਾਲ, ਉਹਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉਹਨਾਂ ਦੀਆਂ ਅਰਦਾਸਾਂ ਨੂੰ ਬੂਰ ਪੈਂਦਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਉਹ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਉਹਨਾਂ ਤੋਂ ਖੁਸ਼ ਹੋ ਕੇ ਸੰਗਤ ਜਿਹੜਾ ਬਾਬਾ ਜੀ ਦੇ ਉਰਸ 'ਤੇ ਫਿਰ ਹਰ ਸਾਲ ਆਉਂਦੇ ਆ, ਚਾਹੇ ਉਹ ਦੇਸ਼ਾਂ ਤੋਂ ਚਾਹੇ ਵਿਦੇਸ਼ਾਂ ਤੋਂ। ਇਸ ਸਾਲ ਵੀ ਤੁਸੀਂ ਦੇਖਿਆ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਮੇਲੇ 'ਤੇ ਆਈ ਔਰ ਸਾਰਿਆਂ ਨੇ ਜਿਹੜਾ ਉਸ ਮੇਲੇ ਦਾ ਆਨੰਦ ਲਿਆ।
ਬਾਈ ਜੀ, ਤੁਸੀਂ ਕਹਿੰਦੇ ਹੋ ਕਿ ਜਿਹੜਾ ਵੀ ਇੱਥੇ ਸ਼ਰਧਾ ਦੇ ਨਾਲ ਆਉਂਦਾ ਉਹਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ। ਅਸੀਂ ਦੇਖਦੇ ਹਾਂ ਤੁਹਾਡੇ ਦਰਬਾਰ ਦੇ ਵਿੱਚ ਜਿਹੜੇ ਆ ਅਲੱਗ-ਅਲੱਗ ਜਹਾਜ਼ ਚੜ੍ਹਾਏ ਹੋਏ ਨੇ, ਇਹ ਸੰਗਤ ਨੇ ਆਪਣੀ ਇੱਕ ਸ਼ਰਧਾ ਵਾਸਤੇ ਚੜ੍ਹਾ ਦਿੱਤੇ ਜਾਂ ਤੁਸੀਂ ਵੀ ਇਸ ਚੀਜ਼ ਦੀ ਮਦਦ ਕਰਦੇ ਹੋ ਵੀ ਹਾਂ ਬਈ ਤੁਸੀਂ ਆਓ ਇੱਥੇ ਜਹਾਜ਼ ਚੜ੍ਹਾਓ ਤੇ ਤੁਸੀਂ ਬਾਹਰ ਜਾਓ?
ਦੇਖੋ, ਮੈਂ ਕੋਈ ਇੱਦਾਂ ਨਹੀਂ ਵੀ ਤੁਹਾਨੂੰ ਇੰਟਰਵਿਊ ਦੇ ਰਿਹਾ ਤਾਂ ਕਹਿ ਰਿਹਾ, ਮੇਰੀਆਂ ਸਟੇਜਾਂ 'ਤੇ ਵੀ ਤੁਸੀਂ ਸੁਣਿਆ ਹੋਣਾ ਕਿ ਮੈਂ ਜਿਹੜੇ ਬੱਚੇ ਅੱਜ ਬਾਹਰ ਜਾ ਰਹੇ ਆ, ਮੈਂ ਉਸ ਹੱਕ ਦੇ ਵਿੱਚ ਨਹੀਂ ਹੈ। ਔਰ ਤੁਸੀਂ ਇਸ ਦਰਬਾਰ 'ਤੇ ਤੁਸੀਂ ਦੇਖ ਸਕਦੇ ਹੋ ਕਿ ਜੇ ਕੋਈ ਬੱਚਾ ਆਉਂਦਾ ਇੱਥੇ ਕਿ ਜੀ ਮੇਰੀ ਬਾਹਰ ਜਾਣ ਵਾਸਤੇ ਅਰਦਾਸ ਕਰ ਦਿਓ ਜਾਂ ਹੋਰ, ਮੈਂ ਕਦੇ ਵੀ ਜਾ ਕੇ ਦਰਬਾਰ 'ਚ ਅਰਦਾਸ ਨਹੀਂ ਕਰੂੰਗਾ। ਔਰ ਮੇਰਾ ਕਹਿਣਾ ਹੁੰਦਾ, ਉਸ ਬੱਚੇ ਨੂੰ ਸਮਝਾਉਣਾ ਹੁੰਦਾ ਪਹਿਲਾਂ ਕਿ ਜੇ ਤੂੰ ਆਪਣੇ ਮਾਂ ਪਿਓ ਦੇ ਕੋਲੇ, ਆਪਣੇ ਪਰਿਵਾਰ ਦੇ ਕੋਲੇ, ਆਪਣੇ ਪੰਜਾਬ 'ਚ ਰਹੇਗਾ ਤਾਂ ਜ਼ਿਆਦਾ ਵਧੀਆ। ਜਿਹੜੇ ਜਹਾਜ਼ਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਅੱਜ ਤੋਂ ਨਹੀਂ, ਪਹਿਲਾਂ ਤੋਂ ਹੀ ਤੁਸੀਂ ਕਈ ਹੋਰ ਦਰਬਾਰਾਂ 'ਤੇ ਵੀ ਦੇਖਿਆ ਹੋਣਾ, ਜਿਹੜੇ ਆ ਕੇ ਇੱਥੇ ਅਰਦਾਸ ਕਰ ਜਾਂਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਉਹ ਫਿਰ ਜਾਣ ਲੱਗੇ ਜਹਾਜ਼ ਚੜ੍ਹਾ ਜਾਂਦੇ ਨੇ। ਹਾਂਜੀ, ਲੇਕਿਨ ਇੱਥੇ ਦਰਬਾਰ ਦੀ ਕੋਈ ਪਰੰਪਰਾ ਨਹੀਂ ਹੈਗੀ ਐਸੀ ਕਿ ਜਹਾਜ਼ ਚੜ੍ਹਾ ਕੇ ਜਾਓ ਜਾਂ ਚੜ੍ਹਾਓ ਜੀ ਫਿਰ ਬਾਹਰ ਜਾਓਗੇ, ਜਾਓ ਕਰੋਗੇ ਜੀ। ਜੇ ਇੱਦਾਂ ਜਹਾਜ਼ ਚੜ੍ਹਾਉਣ ਨਾਲ ਇੱਦਾਂ ਉਹ ਨਹੀਂ, ਇਹ ਤੁਹਾਡੀ ਆਪਣੀ ਸ਼ਰਧਾ ਹੈ ਕਿ ਤੁਹਾਡੀ ਅਰਦਾਸ ਸੁਣ ਲਈ ਉਸ ਮਾਲਕ ਨੇ, ਜਾਂ ਤੁਹਾਡੇ ਕਰਮਾਂ 'ਚ ਹੈਗਾ ਹੈ ਕਿ ਤੁਸੀਂ ਆਪਣੇ ਹੋਰ ਜਗ੍ਹਾ ਜਾ ਕੇ ਤੁਸੀਂ ਕੋਈ ਕੰਮ ਕਰਨਾ, ਉਹ ਹੋ ਜਾਂਦਾ। ਲੇਕਿਨ ਪਰੰਪਰਾ ਕੋਈ ਨਹੀਂ ਸਾਡੀ ਜਹਾਜ਼ਾਂ ਦੀ, ਵੈਸੇ ਹੀ ਸੰਗਤ ਇੱਥੇ ਖੁਸ਼ੀਨਾਮੇ ਚੜ੍ਹਾ ਜਾਂਦੀ ਹੈ।
ਤੁਹਾਡੇ ਆਪਣੇ ਵੀ ਬੱਚੇ ਪੜ੍ਹੇ ਲਿਖੇ ਨੇ, ਅੱਗੋਂ ਉਹਨਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਦੇ ਜਿਹੜੇ ਘਰ ਵਾਲੇ ਨੇ, ਉਹਨਾਂ ਦੀਆਂ ਜਿਹੜੀਆਂ ਘਰ ਵਾਲੀਆਂ ਨੇ, ਜਾਂ ਤੁਹਾਡੇ ਜਿਹੜੇ ਆਪਣੇ ਘਰ ਦੇ ਵਿੱਚ ਪੋਤੇ ਪੋਤਰੀਆਂ ਨੇ, ਤਾਂ ਜਿਵੇਂ ਲੋਕ ਕਹਿੰਦੇ ਆ ਕਿ ਇੱਥੇ ਤਾਂ ਹੁਣ ਬੱਚਿਆਂ ਦੇ ਲਈ ਕੰਮ ਦੇ ਲਈ ਕੋਈ ਮਾਹੌਲ ਹੀ ਨਹੀਂ ਹੈ, ਇੱਥੇ ਪੈਸਾ ਲਾ ਕੇ ਕੰਮ ਸਿਕਿਉਰ ਹੀ ਨਹੀਂ ਹੈ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਬਾਰੇ ਨਹੀਂ ਸੋਚਿਆ? ਕਿਉਂਕਿ ਤੁਹਾਡੇ ਤਾਂ ਇੰਨੇ ਇੰਨੇ ਵੱਡੇ ਲਿੰਕ ਆ, ਮਲਟੀਨੈਸ਼ਨਲ ਤੁਹਾਡੇ ਵੀਜ਼ੇ ਲੱਗਿਆ, ਤੁ- ਤੁਹਾਡੇ ਬੱਚੇ ਜੋ ਬਾਹਰ ਜਾਂਦੇ ਨੇ ਘੁੰਮਣ ਲਈ ਜਾਂਦੇ ਆ, ਘੁੰਮ ਕੇ ਵਾਪਸ ਆ ਜਾਂਦੇ ਆ, ਤੇ ਉਹਨਾਂ ਦੇ ਬਾਰੇ ਤੁਸੀਂ ਨਹੀਂ ਕਦੇ ਕਿਹਾ ਵੀ ਤੁਸੀਂ ਵੀ ਆਪਣਾ ਕੰਮ ਕਾਰ ਇੱਥੇ ਸੈੱਟ ਕਰੋ? ਜਿਵੇਂ ਅੱਜ ਕੱਲ੍ਹ ਸਾਰੇ ਹੀ ਜ਼ਿਮੀਂਦਾਰ ਭਰਾਵਾਂ ਨੇ ਇੱਕ ਗੱਲ ਮੂੰਹ 'ਚ ਅ, ਇੱਕੋ ਹੀ ਗੱਲ ਮੂੰਹ 'ਚ ਫੜੀ ਹੈ ਕਿ ਪੰਜਾਬ 'ਚ ਕੰਮ ਹੀ ਨਹੀਂ ਹੈ।
ਦੇਖੋ, ਇਹ ਆਪਣੀ ਸੋਚ ਹੈ। ਜਿੰਨਾ ਸਾਡੇ ਪੰਜਾਬ 'ਚ ਕੰਮ ਹੈ, ਮੇਰੇ ਹਿਸਾਬ ਨਾਲ ਕਿਤੇ ਵੀ ਹੈ ਨਹੀਂ। ਜੇ ਪੰਜਾਬ 'ਚ ਕੰਮ ਨਾ ਹੁੰਦਾ ਤਾਂ ਬਿਹਾਰੀ ਆਉਂਦੇ, ਜੇ ਸਾਡੇ ਪੰਜਾਬ 'ਚ ਕੰਮ ਨਾ ਆਉਂਦਾ ਤਾਂ ਯੂਪੀ ਤੋਂ ਆਉਂਦੇ, ਬੰਗਾਲ ਤੋਂ ਆਉਂਦੇ, ਨੇਪਾਲ ਤੋਂ ਆਉਂਦੇ। ਜੇ ਉਹ ਆ ਕੇ ਇੱਥੇ ਕਮਾਈ ਕਰ ਸਕਦੇ ਹੈ, ਤੁਸੀਂ ਵੇਖਿਆ ਹੋਣਾ ਪ੍ਰਵਾਸੀਆਂ ਨੂੰ, ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਕਾਰਾਂ ਲਈ ਫਿਰਦੇ ਆ ਉਹ। ਕਿੱਥੋਂ ਲਈ ਫਿਰਦੇ ਆ ਜੀ ਉਹ? ਸਾਡੇ ਪੰਜਾਬੀਆਂ ਦੇ ਸਿਰ ਤੋਂ। ਤੇ ਅਸੀਂ ਪੰਜਾਬੀ ਕਿਉਂ ਨਹੀਂ ਕਰ ਸਕਦੇ? ਦੂਸਰੀ ਗੱਲ, ਬਾਹਰ ਜਾ ਕੇ ਤੁਸੀਂ ਕੀ ਕਹਿੰਦੇ ਵੀ ਉੱਥੇ ਸੌਖੇ ਪੈਸੇ ਬਣ ਜਾਂਦੇ ਆ? ਤੁਸੀਂ ਆਪਣੀ ਜ਼ਿੰਦਗੀ ਜਿਉਣਾ ਭੁੱਲ ਜਾਂਦੇ ਆ ਬਾਹਰ ਜਾ ਕੇ। ਸਿਰਫ ਕੰਮ, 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 ਹੋਰ ਕੁਛ ਨਹੀਂ ਤੁਹਾਨੂੰ ਸੋਚਦਾ ਉੱਥੇ। ਤਾਂ ਪੈਸੇ ਇਕੱਠੇ ਹੁੰਦੇ ਆ ਕਿਉਂਕਿ ਉੱਥੇ ਨਾ ਤੁਹਾਨੂੰ ਖਾਣ ਨੂੰ ਟਾਈਮ ਮਿਲਦਾ, ਨਾ ਤੁਹਾਨੂੰ ਪਾਉਣ ਨੂੰ ਟਾਈਮ ਮਿਲਦਾ, ਨਾ ਤੁਹਾਨੂੰ ਘੁੰਮਣ ਫਿਰਨ ਨੂੰ ਟਾਈਮ ਮਿਲਦਾ, ਨਾ ਜਿਹੜੇ ਇੱਥੇ ਪੰਜਾਬ 'ਚ ਤੁਸੀਂ ਐਸ਼ ਕਰ ਰਹੇ ਹੋ, ਨਾ ਉਹ ਐਸ਼ ਕਰਨ ਦਾ ਟਾਈਮ ਮਿਲਦਾ। ਤਾਂ ਜਾ ਕੇ ਕਿਤੇ ਪੈਸੇ ਇਕੱਠੇ ਹੁੰਦੇ ਨੇ, ਐਵੇਂ ਨਹੀਂ ਪੈਸੇ ਇਕੱਠੇ ਹੁੰਦੇ। ਉੱਥੇ ਰੋਡਾਂ 'ਤੇ ਸੌਂਦੇ ਆ, ਜਾ ਕੇ ਦੇਖੋ ਅੱਜ ਤੁਸੀਂ। ਔਰ ਜਿਹੜੇ ਬੱਚੇ, ਮੈਂ ਤੁਸੀਂ ਮੇਰੇ ਬੱਚਿਆਂ ਦੀ ਗੱਲ ਕੀਤੀ, ਮੇਰਾ ਬੱਚਾ ਇੱਕ ਇੰਜੀਨੀਅਰ ਆ, ਇੱਕ ਨੇ ਵ- ਵਕਾਲਤ ਜਿਹੜੀ ਹੈ ਉਹਦੀ ਕਰ ਰਿਹਾ, ਮੇਰੀ ਬੇਟੀ ਫੈਸ਼ਨ ਡਿਜ਼ਾਈਨਰ ਆ। ਕਿਆ ਉਹ ਇੱਥੇ ਪੈਸੇ ਨਹੀਂ ਕਮਾ ਰਹੇ? ਉਹ ਵਧੀਆ ਪੈਸੇ ਕਮਾ ਰਹੇ ਆ, ਉਹ ਨਾਲੇ ਘਰੇ ਬੈਠੇ ਕਮਾ ਰਹੇ ਆ ਉਹ। ਤੁਸੀਂ ਵਧੀਆ ਕੋਰਸ ਕਰੋ, ਤੁਸੀਂ ਵਧੀਆ ਐਜੂਕੇਸ਼ਨ ਲਓ, ਤੁਹਾਡੀ ਐਜੂਕੇਸ਼ਨ ਦੇ ਨਾਲ ਤੁਹਾਨੂੰ ਨੌਕਰੀ ਮਿਲਣੀ ਹੈ, ਨਾ ਕਿ ਗੱਲਾਂ ਕਰਨ ਦੇ ਨਾਲ। ਹੁਣ ਅਸੀਂ ਪਲੱਸ ਟੂ ਕਰਦੇ ਹਾਂ, ਪਲੱਸ ਟੂ ਕਰਕੇ ਅਸੀਂ ਕਹਿੰਦੇ ਆਈਲੈਟਸ ਦਾ ਪੇਪਰ ਦੇਣਾ, ਅਸੀਂ ਅਸੀਂ ਤਾਂ ਬਾਹਰ ਜਾਣਾ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਮੇਰੇ ਸਮਝ 'ਚ ਨਹੀਂ ਆਈ ਕਿ ਅਸੀਂ ਕਹਿੰਦੇ ਹਾਂ ਕਿ ਬੱਚੇ ਨੂੰ ਬਾਹਰ ਭੇਜਣਾ ਜੀ, ਆਈਲੈਟਸ ਦਾ ਪੇਪਰ ਦਵਾਓ ਜੀ, ਉਹਦਾ ਬਾਹਰ ਭੇਜ ਦਿਓ। ਆਪਾਂ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਚਲੋ ਮੈਂ ਆਪਦੀ ਗੱਲ ਕਰਦਾ। ਮੈਂ ਕਿਸੇ ਆਪਣੇ ਬੱਚੇ ਨੂੰ ਵਧੀਆ ਕਿਸੇ ਕੋਰਸ ਤੇ ਵਧੀਆ ਕਿਸੇ ਡਿਗਰੀ ਕਰਾਉਣ ਲਈ ਲਾਉਣਾ, ਜੇ ਉੱਥੇ ਦੀ ਫੀਸ ਚਾਰ ਜਾਂ ਪੰਜ ਲੱਖ ਰੁਪਈਆ ਹੋਊਗੀ ਤਾਂ ਮੇਰੇ ਖਿਆਲ ਆ ਨਹੀਂ ਭਰ ਸਕਦੇ ਅਸੀਂ, ਠੀਕ ਹੈ। ਤੇ ਅਸੀਂ ਉਹਨੂੰ ਬੱਚੇ ਨੂੰ ਕਹਿੰਦੇ ਨਹੀਂ ਤੂੰ ਕੁਛ ਹੋਰ ਕਰ ਲੈ। ਜਿਹੜੇ ਬੱਚੇ ਅਸੀਂ ਬਾਹਰ ਭੇਜ ਰਹੇ ਹਾਂ, ਉਹਨਾਂ ਦੀ ਉੱਥੇ ਪੰਜ ਪੰਜ ਛੇ ਛੇ ਲੱਖ ਰੁਪਈਆ ਫੀਸ ਹੈ। ਉਹ ਫੀਸ ਕਿੱਥੋਂ ਦਿੰਦੇ ਆ? ਮੈਨੂੰ ਸਮਝ ਨਹੀਂ ਆਈ ਗੱਲ ਦੀ। ਅਸੀਂ ਉੱਥੇ ਪੜ੍ਹਨ ਨਹੀਂ ਭੇਜ ਰਹੇ ਬੱਚਿਆਂ ਨੂੰ, ਅਸੀਂ ਉੱਥੇ ਕਮਾਉਣ ਲਈ ਭੇਜ ਰਹੇ ਹਾਂ ਬੱਚਿਆਂ ਨੂੰ। ਤੇ ਬੱਚਾ ਵੀ ਉਹ ਪੜ੍ਹਨ ਨਹੀਂ ਜਾ ਰਿਹਾ, ਬੱਚਾ ਉੱਥੇ ਪੈਸੇ ਕਮਾਉਣ ਜਾ ਰਿਹਾ। ਔਰ ਦੋਨਾਂ ਦਾ ਲਾਲਚ ਹੈ, ਚਾਹੇ ਉਹ ਮਾਂ ਪਿਓ ਹੋਣ ਚਾਹੇ ਬੱਚਾ ਹੋਵੇ, ਦੋਨਾਂ ਦਾ ਲਾਲਚ ਹੈ ਵੀ ਪੈਸੇ ਬਣਨਗੇ। ਪਰ ਇਹ ਨਹੀਂ ਕਦੇ ਸੋਚਿਆ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਚੰਗਾ ਪੜ੍ਹਾਈਏ, ਇੱਥੇ ਚੰਗੀ ਐਜੂਕੇਸ਼ਨ ਦਈਏ, ਆਪਣੇ ਬੱਚੇ ਨੂੰ ਕੋਈ ਵਕੀਲ ਬਣਾਈਏ, ਕੋਈ ਡਾਕਟਰ ਬਣਾਈਏ, ਕੋਈ I S ਬਣਾਈਏ, ਕੋਈ ਪੀ ਸੀ ਐਸ ਬਣਾਈਏ, ਕੋਈ ਆਈ ਪੀ ਐਸ ਬਣਾਈਏ। ਕਿਉਂ ਨਹੀਂ ਬਣ ਸਕਦੇ ਸਾਡੇ ਬੱਚੇ? ਸਾਨੂੰ ਇੱਕ ਹੋੜ ਹੈ ਕਿ ਅਸੀਂ ਬਾਹਰ ਜਾਣਾ ਹੈ। ਅੱਜ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਤੋਂ ਜਿਹੜੇ ਆਏ ਹੈ ਬੱਚੇ ਵਾਪਸ, ਉਹਨਾਂ ਦਾ ਹਾਲ ਕੀ ਸੀ? ਹੋਰ ਕੰਟਰੀਆਂ ਤੋਂ ਵੀ ਵਾਪਸ ਭੇਜ ਰਹੇ ਆ ਮੈਂ ਸੁਣਿਆ। ਤੇ ਕੀ ਫਾਇਦਾ ਜੀ? ਉਹ ਚਾਲੀ ਚਾਲੀ ਲੱਖ ਤੁਹਾਡਾ ਸੱਠ ਸੱਠ ਲੱਖ ਲਿਆਇਆ ਹੋਇਆ ਕਿੱਥੇ ਗਿਆ ਉਹ? ਤੇ ਜੇ ਉਹ ਚਾਲੀ ਲੱਖ ਦੇ ਨਾਲ ਤੁਸੀਂ ਆਪਣੀ ਖੇਤੀਬਾੜੀ ਦਾ ਕੰਮ ਕਰਦੇ ਹੋ, ਉਸ ਖੇਤੀਬਾੜੀ ਦੇ ਵਿੱਚ ਤੁਸੀਂ ਵਧਾਇਆ ਹੁੰਦਾ ਕੰਮ, ਤੁਸੀਂ ਡੇਅਰੀ ਫਾਰਮ ਦਾ ਕੰਮ ਕਰਦੇ ਹੋ, ਤੁਸੀਂ ਡੇਅਰੀ ਫਾਰਮ ਦਾ ਕੰਮ ਵਧਾਇਆ ਹੁੰਦਾ, ਤੁਸੀਂ ਆਪਣੇ ਬੱਚੇ ਨੂੰ ਇੱਥੇ ਚੰਗੀ ਐਜੂਕੇਸ਼ਨ ਦੇ ਕੇ ਉਹਨੂੰ ਕਿਸੇ ਵਧੀਆ ਨੌਕਰੀ ਤੇ ਲਵਾਇਆ ਹੁੰਦਾ ਜਾਂ ਕਿਸੇ ਪ੍ਰਾਈਵੇਟ ਨੌਕਰੀ ਤੇ ਲਵਾਇਆ ਹੁੰਦਾ, ਤਾਂ ਅੱਜ ਕੁਛ ਨਾ ਕੁਛ ਘਰੇ ਆਉਂਦਾ, ਘਰੋਂ ਜਾਂਦਾ ਨਾ। ਅਸੀਂ ਜਿੰਨੇ ਲਾਏ ਉਹ ਸਾਰੇ ਉਜਾੜ ਲਏ, ਦੱਸੋ ਫਾਇਦਾ ਕੀ ਹੋਇਆ? ਕੋਈ ਵੀ ਇਨਸਾਨ ਜਿਹੜਾ ਠੀਕ ਹੈ, ਉਹ ਫਾਇਦੇ ਲਈ ਸੋਚਦਾ ਕਿ ਮੇਰਾ ਫਾਇਦਾ ਕਿੱਥੋਂ ਹੋਊਗਾ, ਪਰ ਯਾਰ ਆਪਣੀ ਜ਼ਿੰਦਗੀ ਬਾਰੇ ਵੀ ਸੋਚੋ, ਆਪਣੀ ਉਸ ਮਿੱਟੀ ਬਾਰੇ ਵੀ ਸੋਚੋ, ਆਪਣੇ ਉਸ ਪੰਜਾਬ ਬਾਰੇ ਵੀ ਸੋਚੋ ਜਿਨ੍ਹਾਂ ਨੇ ਤੁਹਾਨੂੰ ਐਡਾ ਬੜਾ ਕੀਤਾ, ਜਿਨ੍ਹਾਂ ਨੇ ਤੁਹਾਨੂੰ ਤੁਹਾਡੀ ਪਹਿਚਾਣ ਬਣਾਈ ਹੈ ਇਸ ਪੰਜਾਬ ਨੇ ਕਿ ਤੁਸੀਂ ਪੰਜਾਬੀ ਹੋ। ਅੱਜ ਪੰਜਾਬ ਨੂੰ ਛੱਡ ਛੱਡ ਅਸੀਂ ਜਾ ਰਹੇ ਹਾਂ। ਤੁਸੀਂ ਦੁਆਬੇ ਵਾਲੇ ਪਾਸੇ ਦੇਖ ਲਓ, ਜੇ ਇੱਕ ਲਾਈਨ ਦੇ ਵਿੱਚ ਦਸ ਕੋਠੀਆਂ ਨੇ ਤਾਂ ਮੇਰੇ ਖਿਆਲ ਨੌ ਕੋਠੀਆਂ ਤੁਹਾਨੂੰ ਬੰਦ ਮਿਲਣਗੀਆਂ, ਜਿਹੜੀ ਦਸਵੀਂ ਖੁੱਲ੍ਹੀ ਮਿਲੂਗੀ ਉਹ 'ਚ ਵੀ ਪ੍ਰਵਾਸੀ ਹੋਊਗਾ ਕੋਈ ਨਾ ਕੋਈ ਰਹਿੰਦਾ।
ਪਹਿਲਾਂ ਤਾਂ ਇਹ ਗੱਲਾਂ ਕਰਨੀਆਂ ਬੰਦ ਕਰੀਏ ਅਸੀਂ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈ। ਪੰਜਾਬ ਦੇ ਵਿੱਚ ਉਹਦੇ ਲਈ ਕੰਮ ਨਹੀਂ ਹੈ ਜਿਹੜਾ ਕਰਨਾ ਨਹੀਂ ਚਾਹੁੰਦਾ, ਨਹੀਂ ਤੇ ਪੰਜਾਬ ਦੇ ਵਿੱਚ ਬਹੁਤ ਕੰਮ ਆ। ਕਿਆ ਲੋਕ ਇੱਥੇ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਨਹੀਂ ਕਰਦੇ? ਉਹ ਕਾਮਯਾਬ ਨਹੀਂ? ਕਿਆ ਲੋਕ ਇੱਥੇ ਰੇਹੜੀਆਂ ਨਹੀਂ ਲਾਉਂਦੇ? ਕਿਆ ਇੱਥੇ ਲੋਕ ਫੂਡ ਸਟਾਲ ਨਹੀਂ ਲਾਉਂਦੇ? ਕਿਆ ਲੋਕ ਇੱਥੇ ਘਲਾੜੇ ਦਾ ਕੰਮ ਨਹੀਂ ਕਰਦੇ? ਕਿਆ ਲੋਕ ਇੱਥੇ ਔਰਗੈਨਿਕ ਖੇਤੀ ਕਰਕੇ ਪੈਸੇ ਨਹੀਂ ਕਮਾਉਂਦੇ? ਕਿਉਂ ਨਹੀਂ ਅਸੀਂ ਆਪਣੇ ਪੰਜਾਬ ਨੂੰ ਉੱਚਾ ਚੱਕਣ ਲਈ ਕੰਮ ਕਰਦੇ? ਕਿਉਂ ਨਹੀਂ ਅਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ ਕੰਮ ਕਰਦੇ? ਇਹ ਬਾਹਰ ਜਾਣਾ ਜਿਹੜਾ ਇੱਕ ਟ੍ਰੈਂਡ ਸੀ, ਟ੍ਰੈਂਡ ਚੱਲਿਆ ਹੋਇਆ ਸੀ, ਲੇਕਿਨ ਹੁਣ ਬੜੀ ਠੱਲ ਪੈਂਦੀ ਜਾਂਦੀ ਹੈ ਜਦੋਂ ਦੇ ਵਾਪਸ ਆਏ ਆ ਬੱਚੇ। ਮੇਰੀ ਸੋਚਣੀ ਇਹ ਹੈ ਕਿ ਬੱਚਿਆਂ ਨੂੰ ਆਪਣੇ ਪੰਜਾਬ 'ਚ ਰੱਖ ਕੇ ਉਹਨਾਂ ਨੂੰ ਐਸੀ ਐਜੂਕੇਸ਼ਨ ਦਿਓ ਕਿ ਉਹ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ।
ਤੁਸੀਂ ਸਵਾਲ ਚੱਕਿਆ ਵੀ ਬਾਹਰ ਜਿਹੜੇ ਬੱਚੇ ਪੜ੍ਹਨ ਲਈ ਜਾਂਦੇ ਆ, ਉਹ ਕੰਮ ਲਈ ਜਾਂਦੇ ਆ। ਇੱਕ ਹਫ਼ਤੇ ਦੇ ਵਿੱਚ ਉਹ ਸਿਰਫ ਬੱਚਾ ਜਿਹੜਾ ਤਿੰਨ ਘੰਟੇ ਉਹਨੂੰ ਇੱਕ ਦਿਨ ਦੇ ਦਿੱਤੇ ਜਾਂਦੇ ਆ, ਔਰ ਦੋ ਦਿਨ ਦੇ ਵਿੱਚ ਸਿਰਫ ਉਹ ਛੇ ਘੰਟੇ ਕੰਮ ਕਰ ਸਕਦਾ। ਉਹ ਵੀ ਉਹਨੂੰ ਜਿਹੜੇ ਉਹ ਟਾਈਮ ਦਿੱਤਾ ਜਾਂਦਾ, ਉਹ ਕੈਂਪਸ ਦੇ ਅੰਦਰ ਦਿੱਤਾ ਜਾਂਦਾ, ਉਹ ਤੋਂ ਬਾਹਰ ਕੰਮ ਨਹੀਂ ਕਰ ਸਕਦਾ। ਜੇ ਬੱਚਿਆਂ ਨੂੰ ਕੰਮ ਕਰਨਾ ਪੈ ਗਿਆ, ਚਲੋ ਉਹਨਾਂ ਨੇ ਆਪਣੀ ਫੀਸ ਦਾ ਆਪਣਾ ਖਰਚਾ ਜੋ ਕੱਢ ਲਿਆ, ਕਿਉਂਕਿ ਘਰੋਂ ਬਾਰ-ਬਾਰ ਪੈਸੇ ਮੰਗਾਏ ਨਹੀਂ ਜਾ ਸਕਦੇ। ਆਪਾਂ ਵੀ ਜਾਣਦੇ ਹਾਂ ਕਿ ਉਹਨਾਂ ਯੂਨੀਵਰਸਿਟੀਆਂ 'ਚ ਜਿਹੜੇ ਪੜ੍ਹਨ ਲਈ ਗਏ ਆ, ਘਰਾਂ ਦੇ ਵਿੱਚੋਂ ਪੈਸਾ ਵਾਪਸ ਨਹੀਂ ਭੇਜਿਆ ਜਾਂਦਾ। ਪਰ ਜਿਹੜਾ ਐਜੂਕੇਸ਼ਨ ਤੇ ਹੈਲਥ ਦਾ ਹਾਲ ਆ, ਇਹਦੇ ਬਾਰੇ ਤਾਂ ਕੁਝ ਬੋਲਣ ਦੀ ਲੋੜ ਨਹੀਂ। ਸਾਡੇ ਜੋ ਇੱਥੇ ਹਾਲਾਤ ਨੇ, ਉਹਦੇ ਨਾਲੋਂ ਕੋਈ ਵੀ ਬੰਦਾ ਆਪਣੀ ਜ਼ਮੀਨ ਸਭ ਤੋਂ ਪਿਆਰੀ ਹੁੰਦੀ ਆ, ਉਸ ਜ਼ਮੀਨ ਨੂੰ ਵੇਚ ਕੇ ਉਹ ਜੇ ਬਾਹਰ ਆਪਣੇ ਬੱਚੇ ਨੂੰ ਭੇਜ ਰਿਹਾ, ਇੰਨਾ ਵੱਡਾ ਰਿਸਕ ਲੈ ਰਿਹਾ, ਉਹਦੀ ਵੀ ਉਹ ਮਜਬੂਰੀ ਹੈ। ਕਿਉਂਕਿ ਐਜੂਕੇਸ਼ਨ ਜਿਹੜੀ ਇੱਕ ਆਮ ਲੋਕਾਂ ਦੀ ਐਜੂਕੇਸ਼ਨ ਸੀ, ਉਹ ਸੀਗੀ ਸਰਕਾਰੀ ਸਕੂਲ ਤੱਕ। ਅੱਜ ਸਰਕਾਰੀ ਸਕੂਲਾਂ ਦਾ ਜੋ ਹਾਲ ਆ, ਉਹ ਤੁਸੀਂ ਵੀ ਜਾਣਦੇ ਹੋ। ਜੇ ਇਸੇ ਦਾ ਸਰਕਾਰਾਂ ਸੁਧਾਰ ਕਰ ਦੇਣ ਤਾਂ ਸਾਡੇ ਬੱਚਿਆਂ ਨੂੰ ਬਾਹਰ ਪੜ੍ਹਾਈ ਦੀ ਜ਼ਰੂਰਤ ਨਾ ਪਵੇ। ਹੁਣ ਇੱਕ ਕਰੋੜ ਰੁਪਏ 'ਚ ਐਮ ਬੀ ਬੀ ਐਸ ਦੀ ਡਿਗਰੀ ਕਰਕੇ ਕੋਈ ਗਰੰਟੀ ਨਹੀਂ ਹੈ ਕਿ ਉਸ ਬੱਚੇ ਨੂੰ ਨੌਕਰੀ ਮਿਲੇ ਨਾ ਮਿਲੇ। ਤੇ ਜੇ ਉਹ ਯੂਕਰੇਨ ਤੋਂ ਡਿਗਰੀ ਕਰਦਾ ਤਾਂ ਉਹਨੂੰ ਵਿਦੇਸ਼ ਦੇ ਵਿੱਚ ਕਿਤੇ ਵੀ ਨੌਕਰੀ ਮਿਲ ਜਾਂਦੀ ਆ। ਤੇ ਤੁਹਾਨੂੰ ਲੱਗਦਾ ਵੀ ਇਹ ਜੇ ਅਸੀਂ ਕਹੀਏ ਵੀ ਵੱਡੇ ਐਮ ਬੀ ਬੀ ਐਸ ਜਾ ਕੇ ਅਸੀਂ ਆਈ ਏ ਐਸ, ਪੀ ਸੀ ਐਸ ਜੋਗੀਆਂ ਜਾਂ ਜਿਹੜੇ ਆਈ ਪੀ ਐਸ ਅਫਸਰਾਂ ਜੋਗੀਆਂ ਸਾਡੀਆਂ ਸਕੂਲਾਂ ਦੀ ਹਾਲਾਤ ਹੈਗੇ ਨੇ?
ਦੇਖੋ, ਇਹ ਬੜੀ ਵਧੀਆ ਤੁਸੀਂ ਸਵਾਲ ਕੀਤਾ। ਐਜੂਕੇਸ਼ਨ ਜਿਹੜੀ ਹੈ, ਇੱਕ ਐਜੂਕੇਸ਼ਨ ਹੋਈ, ਇੱਕ ਸਾਡਾ ਹੈਲਥ ਸਿਸਟਮ ਹੋਇਆ। ਜਿੰਨੀ ਦੇਰ ਤੱਕ ਇਹਦੇ 'ਚ ਸੁਧਾਰ ਨਹੀਂ ਆਉਂਦਾ, ਉਨੀ ਦੇਰ ਤੱਕ ਸਾਡੇ ਬੱਚੇ ਜਿਹੜੇ ਆ ਉਹ ਕਾਮਯਾਬ ਨਹੀਂ ਹੋ ਸਕਦੇ। ਪਰ ਅਸੀਂ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋ ਸਕਦੇ ਕਿ ਤੁਸੀਂ ਜਿੰਨੇ I S, I P S, P C S ਦੇਖੋਗੇ, ਉਹ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਨੇ। ਬੱਚੇ ਨੂੰ ਆਪ ਨੂੰ ਵੀ ਚਾਹੀਦਾ ਕਿ ਮੈਂ ਕੁਛ ਕਰਨਾ। ਜੇ ਉਹ ਸਰਕਾਰੀ ਸਕੂਲਾਂ 'ਚ ਪੜ੍ਹ ਕੇ I P S, I S, P C S ਲੱਗ ਸਕਦੇ ਹੈ, ਤੇ ਅੱਜ ਦੇ ਬੱਚੇ ਕਿਉਂ ਨਹੀਂ ਲੱਗ ਸਕਦੇ? ਠੀਕ ਹੈ, ਮੈਂ ਕਹਿੰਦਾ ਸਰਕਾਰਾਂ ਮਾੜੀਆਂ ਹੋਣਗੀਆਂ, ਅਸੀਂ ਸਰਕਾਰਾਂ ਤੇ ਕਿਉਂ ਗੱਲ ਸੁੱਟ ਦਿੰਦੇ ਹਾਂ? ਅਸੀਂ ਆਪਣੇ ਆਪ ਤੇ ਗੱਲ ਕਿਉਂ ਨਹੀਂ ਲਿਆਉਂਦੇ ਕਿ ਅਸੀਂ ਆਪਣੇ ਪਿੰਡ ਦਾ ਮਾਹੌਲ, ਅਸੀਂ ਆਪਣੇ ਪਿੰਡ ਦੇ ਸਕੂਲ ਦਾ ਮਾਹੌਲ, ਅਸੀਂ ਆਪਣੇ ਸ਼ਹਿਰ ਦਾ ਮਾਹੌਲ, ਆਪਣੇ ਸ਼ਹਿਰ ਦੇ ਕਾਲਜਾਂ ਦਾ ਮਾਹੌਲ ਠੀਕ ਕਿਉਂ ਨਹੀਂ ਕਰਦੇ? ਅਸੀਂ ਹੋਰਾਂ ਕੰਮਾਂ ਲਈ ਬੜੇ ਅਸੀਂ ਤਤਪਰ ਰਹਿੰਦੇ ਹਾਂ, ਪਰ ਅਸੀਂ ਕਦੇ ਵੀ ਇਹ ਗੱਲ ਤੇ ਸਾਡੇ ਪੰਜਾਬੀਆਂ ਨੇ ਸੋਚਿਆ ਹੀ ਨਹੀਂ ਕਿ ਅਸੀਂ ਆਪਣੇ ਹੈਲਥ ਸਿਸਟਮ ਨੂੰ ਠੀਕ ਕਰਵਾਉਣਾ, ਅਸੀਂ ਆਪਣੀ ਐਜੂਕੇਸ਼ਨ ਸਿਸਟਮ ਨੂੰ ਠੀਕ ਕਰਾਉਣਾ। ਐਜੂਕੇਸ਼ਨ ਸਿਸਟਮ ਉਨੀ ਦੇਰ ਠੀਕ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਇਹਦੇ 'ਚ ਇਕੁਅਲਤਾ ਨਹੀਂ ਆਉਂਦੀ, ਭਾਵ ਬਰੋਬਰਤਾ ਨਹੀਂ ਆਉਂਦੀ। ਬਰੋਬਰਤਾ ਕਿਵੇਂ ਆਊਗੀ? ਚਾਹੇ ਉਹ ਰਾਸ਼ਟਰਪਤੀ ਦਾ ਲੜਕਾ ਹੋਵੇ, ਚਾਹੇ ਉਹ ਮਿਨਿਸਟਰ ਦਾ ਲੜਕਾ ਹੋਵੇ, ਚਾਹੇ ਉਹ ਪ੍ਰਧਾਨ ਮੰਤਰੀ ਦਾ ਲੜਕਾ ਹੋਵੇ, ਚਾਹੇ ਉਹ ਇੱਕ ਚਪੜਾਸੀ ਦਾ ਲੜਕਾ ਹੋਵੇ, ਚਾਹੇ ਇੱਕ ਕਿਸਾਨ ਦਾ ਲੜਕਾ ਹੋਵੇ, ਜਿੰਨੀ ਦੇਰ ਤੱਕ ਇੱਕ ਸਕੂਲ 'ਚ ਬੈਠ ਕੇ, ਇੱਕ ਬੈਂਚ 'ਤੇ ਬੈਠ ਕੇ ਨਹੀਂ ਪੜ੍ਹਨਗੇ, ਉਨੀ ਦੇਰ ਤੱਕ ਸਾਡੀ ਐਜੂਕੇਸ਼ਨ ਠੀਕ ਨਹੀਂ ਹੋ ਸਕਦੀ। ਕਿਉਂ? ਕਿਉਂਕਿ ਅੱਜ ਐਜੂਕੇਸ਼ਨ ਦੇ ਵਿੱਚ ਵਪਾਰ ਸ਼ੁਰੂ ਹੋ ਗਿਆ। ਸਭ ਨੂੰ ਹੋੜ ਲੱਗੀ ਹੋਈ ਹੈ ਕਿ ਉਹ ਫਲਾਨਾ ਸਕੂਲ ਜਿਹੜਾ ਉਹ ਚਾਰ ਲੱਖ ਰੁਪਇਆ ਡੋਨੇਸ਼ਨ ਲੈਂਦਾ, ਅਸੀਂ ਤਾਂ ਬੱਚੇ ਨੂੰ ਉੱਥੇ ਪਾਉਣਾ ਜੀ। ਪਰ ਕਦੇ ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਦੇਖਿਆ ਕਿ ਉਹਨਾਂ ਦੇ ਸਕੂਲਾਂ ਦੇ ਵਿੱਚੋਂ ਕਿੰਨੇ ਬੱਚੇ ਆਈ ਪੀ ਐਸ ਬਣੇ, ਕਿੰਨੇ ਆਈ ਏ ਐਸ ਬਣੇ? ਕਦੇ ਨਹੀਂ ਦੇਖਿਆ ਅਸੀਂ। ਕਦੇ ਨਹੀਂ ਅਸੀਂ ਦੇਖਿਆ ਕਿ ਸਾਡੇ ਬੱਚਿਆਂ ਨੂੰ ਉਹ ਕਿਹੋ ਜਿਹੀ ਐਜੂਕੇਸ਼ਨ ਦੇ ਰਹੇ ਨੇ, ਸਾਡੇ ਬੱਚਿਆਂ ਨੂੰ ਉਹ ਸਾਡੇ ਪੰਜਾਬ ਦੇ ਨਾਲ, ਆਪਣੇ ਮਾਂ ਪਿਓ ਦੇ ਨਾਲ ਕਿਹੋ ਜਿਹਾ ਵਿਵਹਾਰ ਕਰਨ ਵਾਸਤੇ ਕਹਿ ਰਹੇ ਨੇ। ਸਾਡੇ ਪੰਜਾਬ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਕਿਆ ਉਹ ਚੀਜ਼ ਪੰਜਾਬ ਉੱਥੇ ਸਕੂਲਾਂ ਦੇ ਵਿੱਚ ਹੈ? ਤੁਸੀਂ ਕਈ ਸਕੂਲਾਂ 'ਚ ਦੇਖਿਆ ਹੋਊਗਾ ਹਿੰਦੀ ਬੋਲੀ ਜਾਂਦੀ ਹੈ ਸਾਡੇ ਪੰਜਾਬ ਦੇ ਵਿੱਚ, ਠੀਕ ਹੈ। ਅਤੇ ਅਸੀਂ ਇੱਥੇ ਬੀੜਾ ਚੱਕਿਆ ਹੋਇਆ ਬਈ ਪਰਵਾਸੀਆਂ ਨੂੰ ਕੱਢੋ ਪੰਜਾਬ 'ਚੋਂ, ਹਿੰਦੀ ਬੋਲਦੇ ਆ ਇਹ। ਜਦੋਂ ਸਾਡੇ ਬੱਚੇ ਜਿਹੜੇ ਆ ਸਕੂਲਾਂ 'ਚ ਜਾ ਕੇ ਹਿੰਦੀ ਬੋਲਦੇ ਆ, ਫਿਰ ਅਸੀਂ ਉਹਨਾਂ ਦਾ ਕੀ ਕਰਾਂਗੇ? ਠੀਕ ਹੈ, ਸਾਰੀਆਂ ਜ਼ੁਬਾਨਾਂ ਸਿੱਖਣੀਆਂ ਚਾਹੀਦੀਆਂ, ਪਰ ਇਹ ਜ਼ਰੂਰੀ ਹੈ ਕਿ ਸਾਡੀ ਪੰਜਾਬ ਦੀ ਜਿਹੜਾ ਸੱਭਿਆਚਾਰ, ਪੰਜਾਬ ਦੇ ਸਾਡੇ ਜਿਹੜੇ ਰੀਤੀ ਰਿਵਾਜ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਸਾਡੇ ਸਕੂਲਾਂ 'ਚ ਉਹ ਵੀ ਦੱਸਣਾ ਪੈਣਾ। ਸਾਡੇ ਸਕੂਲਾਂ 'ਚ ਜਿੰਨੀ ਦੇਰ ਉਹ ਚੀਜ਼ਾਂ ਦਾ ਨਹੀਂ ਪਤਾ ਲੱਗੂਗਾ, ਸਾਡੇ ਬੱਚਿਆਂ ਨੂੰ ਪੰਜਾਬ ਬਾਰੇ ਉਨੀ ਦੇਰ ਪਤਾ ਨਹੀਂ ਲੱਗੂਗਾ। ਔਰ ਇਹ ਜ਼ਰੂਰੀ ਹੈ ਕਿ ਇੱਥੇ ਸਿੱਖਿਆ ਇੱਕ ਸਮਾਨ ਹੋਣੀ ਚਾਹੀਦੀ ਹੈ, ਚਾਹੇ ਉਹ ਗਰੀਬ ਦਾ ਬੱਚਾ, ਚਾਹੇ ਉਹ ਰਾਜੇ ਦਾ ਬੱਚਾ, ਇੱਕ ਸਕੂਲ ਦੇ ਇੱਕ ਬੈਂਚ 'ਤੇ ਬੈਠ ਕੇ ਪੜ੍ਹਨ ਉਹ। ਜਿੰਨੀ ਦੇਰ ਤੱਕ ਇਹ ਚੀਜ਼ ਨਹੀਂ ਹੁੰਦੀ, ਇਹ ਪ੍ਰਾਈਵੇਟ ਸਰਕਾਰੀ ਦਾ ਕੰਮ ਚੱਲਦਾ ਰਹੂਗਾ, ਉਨੀ ਦੇਰ ਤੱਕ ਐਜੂਕੇਸ਼ਨ ਦੇ ਵਿੱਚ ਸੁਧਾਰ ਨਹੀਂ ਆ ਸਕਦਾ। ਕਿਉਂ? ਕਿਉਂਕਿ ਜਿਹੜੇ ਪ੍ਰਾਈਵੇਟ ਉਹਨਾਂ ਨੇ ਸਕੂਲ ਖੋਲ੍ਹੇ ਹੈ, ਵੱਡੇ ਵੱਡੇ ਕਰੋੜਾਂ ਰੁਪਈਆ ਲਾ ਕੇ ਖੋਲ੍ਹੇ ਹੈ, ਬਈ ਉਹ ਤਾਂ ਪੈਸੇ ਕਮਾਉਣ ਨੂੰ ਖੋਲ੍ਹੇ ਆ ਉਹਨਾਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਉਹਨਾਂ ਨੇ ਤਾਂ ਆਪਣਾ ਬਿਜ਼ਨਸ ਕਰਨਾ। ਤੁਸੀਂ ਦੱਸੋ ਮੈਨੂੰ, ਅੱਜ ਇੱਕ ਗਰੀਬ ਆਦਮੀ, ਗਰੀਬ ਦੀ ਵੀ ਗੱਲ ਛੱਡ ਦਈਏ, ਇੱਕ ਮਿਡਲ ਕਲਾਸ ਆਦਮੀ ਜਿਹੜਾ ਚੰਗੀ ਰੋਜੀ ਰੋਟੀ ਕਮਾਉਂਦਾ, ਉਹ ਵੀ ਇਹਨਾਂ ਸਕੂਲਾਂ ਦੇ ਵਿੱਚ ਬੱਚੇ ਨੂੰ ਪੜ੍ਹਾ ਨਹੀਂ ਸਕਦਾ। ਕਿਉਂ ਨਹੀਂ ਪੜ੍ਹਾ ਸਕਦਾ? ਪਹਿਲਾਂ ਤਾਂ ਪੰਜ ਹਜ਼ਾਰ ਰੁਪਈਆ ਫੀਸ ਹੈ ਮਹੀਨੇ ਦੀ। ਉਸ ਤੋਂ ਬਾਅਦ ਸਾਲ ਬਾਅਦ ਆ ਗਈ ਕਿ ਸਾਨੂੰ ਬਿਲਡਿੰਗ ਫੰਡ, ਇਹ ਫੰਡ, ਉਹ ਫੰਡ, ਉਹ ਫੰਡ ਫੰਡ ਦਿਓ ਜੀ ਦੋ ਚਾਰ ਲੱਖ ਰੁਪਈਆ। ਉਸ ਤੋਂ ਬਾਅਦ ਕੀ ਹੈ ਕਿ ਜਿਹੜੀਆਂ ਕਿਤੇ ਕਿਤਾਬਾਂ ਅਸੀਂ ਤੁਸੀਂ ਵੀਹ ਵੀਹ ਰੁਪਈਆਂ 'ਚ ਲੈਂਦੇ ਹੁੰਦੇ ਸੀ, ਪੰਜਾਹ ਪਚਵੰਜਾ ਰੁਪਈਏ ਦਾ ਸੈੱਟ ਆ ਜਾਂਦਾ ਹੁੰਦਾ ਸੀ ਸਾਰਾ, ਉਹ ਮੇਰੇ ਖਿਆਲ ਅੱਜ ਦਸ ਹਜ਼ਾਰ 'ਚ ਆ ਰਿਹਾ। ਕਿੱਥੋਂ ਸਾਡੇ ਜਿਹੜੇ ਅਸੀਂ ਐਜੂਕੇਸ਼ਨ ਦੇ ਲਿਆਂਗੇ ਬੱਚਿਆਂ ਨੂੰ ਚੰਗੀ? ਪਹਿਲਾਂ ਕੀ ਹੁੰਦਾ ਹੁੰਦਾ ਸੀ, ਮੈਂ ਕਲਾਸ ਪਾਸ ਕਰ ਲਈ, ਮੇਰੇ ਤੋਂ ਛੋਟਾ ਭਾਈ ਆ ਮੇਰਾ, ਮੇਰੀਆਂ ਕਿਤਾਬਾਂ ਉਹਦੇ ਕੰਮ ਆ ਜਾਂਦੀਆਂ ਸੀ। ਹੁਣ ਹਰ ਸਾਲ ਸਿਲੇਬਸ ਚੇਂਜ ਹੋ ਰਿਹਾ। ਕਿਉਂ ਹੋ ਰਿਹਾ? ਕਿ ਨਵੀਆਂ ਕਿਤਾਬਾਂ ਵਿਕਣ। ਕਿਆ ਪੁਰਾਣਾ ਸਿਲੇਬਸ ਨੂੰ ਕੀ ਹੋਇਆ ਬਈ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਿੰਨੀ ਦੇਰ ਤੱਕ ਠੀਕ ਨਹੀਂ ਹੋਣਗੀਆਂ ਔਰ ਐਜੂਕੇਸ਼ਨ 'ਚ ਇਕੁਅਲਤਾ ਨਹੀਂ ਆਊਗੀ, ਬਰਾਬਰਤਾ ਨਹੀਂ ਆਊਗੀ, ਚਾਹੇ ਗਰੀਬ ਹੈ ਅਮੀਰ ਹੈ ਇਸੇ ਸਕੂਲ 'ਚ ਪੜ੍ਹੂਗਾ, ਉਨੀ ਦੇਰ ਤੱਕ ਐਜੂਕੇਸ਼ਨ 'ਚ ਸੁਧਾਰ ਨਹੀਂ ਹੋ ਸਕਦਾ।